ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਰੋਣੋਖੁਰਦ ਜਿਲਾ ਲੁਧਿਆਣਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਨੇ ਆ ਤੇ ਨਾਲ ਦੀ ਨਾਲ ਦੀ ਪ੍ਰੋਬਲਮ ਦੱਸ ਦਿੰਨੇ ਆ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਤੇ ਆ ਰਿਹਾ ਜੀ ਆਪਣਾ ਬੋਰ, ਤੇ ਬੋਰ ਟੋਟਲ ਇਹ ਦੋ ਸੌ ਫੁੱਟ ਲੱਗਿਆ ਹੋਇਆ ਹੈਗਾ। ਤੇ ਇਹ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਰੇਤਾ ਮਾਰਦਾ ਜੀ, ਤੇ ਰੇਤਾ ਮਾਰਦਾ ਬਹੁਤ ਜ਼ਿਆਦਾ, ਜਿਸ ਕਾਰਨ ਇਹਨਾਂ ਬਾਈਆਂ ਨੇ ਆਪਣੇ ਨਾਲ ਸੰਪਰਕ ਕੀਤਾ ਸੀਗਾ। ਤੇ ਆਪਾਂ ਆਏ ਤੇ ਇੱਥੇ ਬੋਰ ਦੇ ਵਿੱਚ ਕੈਮਰਾ ਮਾਰਾਂਗੇ, ਤੇ ਆਪਣਾ ਕੈਮਰਾ ਤੇ ਕੈਮਰਾਮੈਨ ਦੋਨੋਂ ਰੈਡੀ ਨੇਗੇ। ਤੇ ਹੁਣ ਆਪਾਂ ਆਪਣਾ ਕੈਮਰਾ ਕੁਮਰਾ ਕਸਾਂਗੇ ਤੇ ਕੈਮਰਾ ਕਸਾਂਗੇ, ਤੇ ਇਸ ਤੋਂ ਬਾਅਦ ਬੋਰ ਦੇ ਵਿੱਚ ਪਾ ਕੇ ਕੈਮਰਾ ਤੁਹਾਨੂੰ ਐਲ ਸੀ ਡੀ ਤੇ ਜਾ ਕੇ ਚੈੱਕ ਕਰਵਾਉਣੇ ਆ ਕੀ ਪ੍ਰੋਬਲਮ ਆ ਬੋਰ ਦੇ ਵਿੱਚ, ਵੀ ਕਿੱਥੋਂ ਕੀ ਟੁੱਟਿਆ ਹੋਇਆ, ਕੀ ਪ੍ਰੋਬਲਮ ਆ।
ਮੈਂ ਸਿਖਾ ਦੀ ਤੈਨੂੰ ਕੈਮਰਾ ਮਾਰਨਾ। ਆ ਜਾ ਤੇਰੇ।
ਕਿੰਨੇ ਫੁੱਟ ਲਾਦੀ ਤਾਰ? ਕਿੰਨੇ ਫੁੱਟ
ਇੱਕ ਸੌ ਸੱਠ ਉਧਰ ਆ ਬਈ।
ਆ? ਕਿੰਨੀ ਆ?
ਇਹ ਤਾਂ ਹੋਊਗੀ ਇੱਕ ਸੌ ਚਾਲੀ ਕ। ਕੋਈ ਉਹਦਾ ਮੈਂ ਲਾ ਦੂੰ ਟਾਈਮ ਤੇ, ਇੱਧਰ ਆ। ਇੱਕ ਸੌ ਤੀਹ ਕ ਆ ਗਈ ਇਹ। ਮੈਂ ਕੈਮਰਾ ਪਾਉਣਾ ਖਾਲੀ ਵਿੱਚ ਹਨਾ ਪਾਉਣਾ। ਹਾਂ, ਲੈ ਫਿਰ ਪਾ ਦੇ। ਬਾਬਾ ਬਾਬਾ ਗਾਲਾਂ ਕੱਢੂਗਾ ਉਹ। ਹਾਂ, ਗਾਲਾਂ ਕੱਢੂ। ਲੈ ਕੈਮਰਾ ਮਾਰ, ਕੈਮਰਾ ਪਾਉਣਾ।
ਚਲੋ।
ਚੱਲ ਚੱਲ, ਕੋਈ ਨਹੀਂ।
ਮੋਬਾਈਲ ਵਾਲੇ ਤੇ ਜ਼ਿਆਦਾ ਕਲੀਅਰਟੀ ਦਿੰਦੀ ਹੈ, ਛੋਟਾ ਨਾ। ਪਾਣੀ ਚ ਗਿਆ ਨਹੀਂ ਹਲੇ। ਕਿੰਨਾ ਹੋ ਗਿਆ ਦੇਖੀ? ਇੱਕ ਸੌ ਦੋ ਤੇ।
ਵਾਟਰ ਲੈਵਲ ਆ ਇੱਕ ਸੌ ਦੋ ਤੇ ਜੀ।
ਚਲੋ ਜੀ, ਮਾੜਾ ਤਾਂ ਜਾ ਕੇ ਸਾਡਾ।
ਚੱਲ ਜਾਣ ਦੇ ਤਾਂ ਜਾ ਕੇ।
ਮਾੜਾ ਤਾਂ ਜਾ ਕੇ। ਬਸ ਠੀਕ ਆ, ਹੌਲੀ ਚੱਲੀ।
ਬਾਨਵੇਂ ਹੋਇਆ ਸੀ, ਬਾਨਵੇਂ ਬਾਨਵੇਂ ਦੇ ਪਾਣੀ ਆ।
ਇੱਕ ਸੌ ਦੋ ਤੇ ਨਹੀਂ ਹੈਗਾ, ਬਾਨਵੇਂ ਤੇ।
ਚਲੋ ਕੋਈ ਨਹੀਂ, ਹੌਲੀ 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 ਹੌਲੀ।
ਆ ਦੇ।
ਰੁਕ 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 ਰੁਕ।
ਨਾਲ ਇੱਕ ਮਿੰਟ।
ਖੜਾ ਲਓ ਜੀ, ਖੜਾ ਲਓ ਬਸ। ਉੱਪਰ ਕਰੀ,
ਉੱਪਰ ਕਰੀ ਅੜੀ।
ਉੱਪਰ ਕਰ ਹੋਰ।
ਹੋਰ ਕਰ ਲਾ।
ਬਸ ਉਰੇ ਖੜਾ ਲੈ, ਖੜਾ ਕੇ ਰੱਖੋ ਰੇ। ਥੱਲੇ ਕਰ, ਕਰੀ ਥੱਲੇ, ਥੋੜਾ ਜਿਹਾ ਥੱਲੇ ਕਰ ਬਸ।
ਬਸ।
ਆਹ ਟੁੱਟਿਆ ਹੋਇਆ ਇਧਰੋਂ ਪਾਈਪ, ਇੱਧਰ ਟੁੱਟੇ, ਗੰਦਲ ਜੀ ਆਉਂਦੀ ਹੈ ਇਹ, ਉਹਦੇ ਨਾਲ ਪਾਣੀ ਪੈ ਗਿਆ ਨਾ ਪ੍ਰੈਸ਼ਰ ਨਾਲ, ਉਹਦੇ ਨਾਲ ਫੇਰ ਹੋ ਗਿਆ।
ਉਹ ਪਾਣੀ ਜਿੱਥੋਂ ਨਿਕਲਦਾ ਹਾਂ। ਹਾਂ,
ਫਿਲਟਰ ਤਾਂ ਨਹੀਂ ਹੈਗਾ ਵੀਰੇ?
ਫੈਂਟਰ ਨਹੀਂ ਹੈਗਾ, ਪੱਕਾ ਹੀ ਇਹ ਤਾਂ ਉੱਪਰ,
ਫਿਲਟਰ ਤੋਂ ਉੱਪਰ,
ਪੱਕਾ ਹੀ ਆ।
ਪੱਕਾ ਉੱਪਰ ਤਾਂ ਹੀ ਉਹਦੇ ਉੱਤੇ ਆਇਆ।
ਪੱਕਾ ਉੱਪਰ ਹੈ ਫਿਲਟਰ ਤੋਂ।
ਕਿੰਨਾ ਹੋ ਗਿਆ ਉਰੇ? ਇੱਕ ਸੌ ਸੱਤ।
ਉਹੀ ਤੁਹਾਨੂੰ ਦੱਸਿਆ, ਇੱਕ ਸੌ ਸੌ ਫੁੱਟ ਤੇ ਟੁੱਟਿਆ ਹੋਇਆ।
ਪੱਕੇ 'ਚ ਟੁੱਟਿਆ ਹੋਇਆ।
ਪਾਈਪ ਤਾਂ ਪਾ ਜੂਗਾ ਜੀ ਇਹ 'ਚ। ਡਰਾਈਵਰ ਦੀ ਤੁਹਾਡੀ ਉਹ ਹੋਊਗੀ ਫਿਰ, ਗੜਾ ਜਿਹਾ ਪਾ ਕੇ ਲੰਘਾਉਣੀ ਪਊ ਫਿਰ ਮੋਟਰ ਕੇਰਾਂ ਮਾੜੀ ਜਿਹੀ ਹਲਿਆ ਕੇ ਚਲਾ ਕੇ ਜੀ ਉੱਥੋਂ ਦੀ ਪਾਈਪ ਵੀ ਦੀ ਜਿੱਥੇ ਪੱਚ ਲਾਵਾਂਗੇ ਆਪਾਂ। ਇਹ ਰੁਕ ਜੂਗਾ, ਚੱਲੀ ਜਾਊਗਾ ਇਹ। ਇੱਥੋਂ ਜ਼ਿਆਦਾ ਦਿਖਾ ਰਿਹਾ, ਹੋਰ ਤਾਂ ਕੋਈ ਥੱਲੇ ਤਾਂ ਜਾਂਦੇ ਨਹੀਂ ਤਾਂ ਅਸੀਂ ਪਾ
ਮਾੜਾ ਦੇਖ ਲਓ ਵੀਰੇ ਥੱਲੇ ਵੀ।
ਥੱਲੇ ਵੀ ਚੈੱਕ ਕਰ ਲਓ। ਹਾਂ,
ਥੱਲੇ ਤਾਂ ਬਾਈ ਜਾਣਾ ਨਹੀਂ ਹੈਗਾ, ਥੱਲੇ ਵਗ ਤਾਂ ਜਾਊਗਾ, ਗੰਦਲ ਵਾਲਾ ਹੋਊ। ਭੇਜੀ ਥੱਲੇ
ਥੱਲੇ ਭੇਜ ਦੇ ਵੀ।
ਜਾਣ ਦੇ,
ਇੱਥੋਂ ਫਿਰ ਮਿੱਟੀ ਗਿਰੀ ਜਾਂਦੀ ਹੈ ਸੁੱਕੇ 'ਚੋਂ।
ਗੰਦਲ ਪੂਰੀ ਹੈ ਜੀ ਹੁਣ ਬੋਰ 'ਚ ਇਹ।
ਨਾ ਜਿੱਥੋਂ ਨਿਕਲਦੀ ਨਿਕਲ
ਤਾਰ ਛੱਡੇ, ਤਾਰ ਛੱਡੇ, ਤਾਰ
ਪੈਰ ਪੈਰ ਪਰੇ ਕਰੋ।
ਉਹ ਨਿਕਲਦੀ ਤੀ,
ਤਾਰ ਤੋਂ ਕਰ।
ਕਿਵੇਂ?
ਉਹ ਜਿੱਥੋਂ ਮੈਂ ਕਿਹਾ ਨਿਕਲਦੀ ਤੀ, ਤੂੰ ਆ ਜਾ ਹੁਣ ਵੀ
ਹੂੰ
ਉੱਥੇ ਮਾੜਾ ਦਿਖਾਈ ਵੀਰੇ ਕਿਹੜਾ ਹੋਰਸ।
ਜਾਂ ਤਾਂ ਫਿਰ ਐਂ ਕਰੋ, ਜੇ ਸਮਾਰ ਕੀ ਦੇਖਣਾ ਟਰੈਕਟਰ ਜਨਰੇਟਰ ਲਾ ਲਓ ਇੱਧਰ ਨੂੰ,
ਆ ਪੈਰ ਪਰ
ਨਾਲ ਦੀ ਨਾਲ ਪਾਣੀ ਛੱਡੀ।
ਅੱਧਾ ਕੁ ਪਾਣੀ ਛੱਡ ਲਓ ਪੋਲਾ ਜਿਹਾ, ਮੰਨ ਲਾ ਚਾਰ ਤੋਂ ਪੋਲਾ ਦੋ ਕੁ ਇੰਚੀ ਪਾਣੀ, ਦੋ ਤਿੰਨ ਇੰਚੀ ਪਾਣੀ ਛੱਡ ਕੇ ਜਮਾ ਸਾਫ਼ ਦਿਖ ਜੂਗਾ ਆਪਾਂ ਨੂੰ।
ਪੈਰ ਪਰ ਕਰੀ ਤਾਰ ਤੋਂ।
ਪੈ ਵੱਡਾ ਨਹੀਂਗਾ ਵੀਰੇ ਇੱਥੇ ਸਮਰਸੀਬਲ ਦਾ ਕਾਲੇ ਦੇ ਛੋਟੇ
ਕਿਹੜਾ
ਉਹਦੇ ਨਾਲ ਨਹੀਂ ਗੱਲ ਬਣਨੀ, ਇਹ ਤਾਂ ਮਾੜਾ ਜਿਹਾ ਵੱਧ ਚਾਹੀਦਾ, ਪਾਣੀ ਟੁੱਟਿਆ ਜ਼ਿਆਦਾ ਹੋਇਆ ਜੀ। ਜਾਂ ਤਾਂ ਲਾ ਲਓ ਤਾਰ ਇੱਥੇ,
ਹਮ, ਬਈ ਅੱਧੀ ਤੇ ਚਲਾ ਲਈਏ ਮੋਟਰ।
ਹਾਂ ਅੱਧਾ ਕੁ ਚਲਾ ਲਾਂਗੇ, ਫਿਰ ਸਾਫ਼ ਦੀ ਜੂ ਜਮਾ ਆਪਾਂ ਨੂੰ। ਹੁਣ ਬੋਰ ਦਾ ਪਤਾ ਲੱਗ ਜੂ ਕਿੰਨਾ ਵਿਹਲਾ ਹੁਣ, ਹੋਰ ਨਹੀਂ ਕੁਛ ਪਤਾ ਲੱਗਦਾ ਹੈਗਾ।
ਬੋਰ ਤਾਂ ਹੁਣ ਐਸੀ ਮਿਲਿਆ ਇੱਕ ਸੌ ਅੱਸੀ ਬਿੱਲ ਹੈ।
ਬੋਰ ਦਾ ਇੱਕ ਸੌ ਅੱਸੀ ਬਿੱਲ ਆ।
ਬਾਕੀ ਉਹ ਟੁੱਟਿਆ ਰੂਆਂ ਗੰਦ ਲਾਉਂਦੀ ਹੈ। ਜਾਂਦਾ ਥੱਲੇ ਕੈਮਰਾ ਤਾਂ ਚੱਲ ਜਾਣ ਦੇ, ਲੱਗ ਗਿਆ ਦੇਖਣਾ ਥੱਲੇ ਫੈਂਟਰ ਜੋ ਸਾਫ਼ ਹੋ ਜੀ ਜਮਾ।
ਜਾਣ ਦੇ ਦੀਂਦਾ ਤਾਂ ਹੈਗਾ, ਚੱਲ। ਹਾਂ,
ਆ ਉੱਠੇ ਤਾਂ ਹੁਣੀ ਹੈ ਰੇਤਾ, ਥੋੜਾ ਟਾਈਮ ਹੋ ਗਿਆ ਆਪਾਂ ਨੂੰ।
ਆਹ ਕੀ ਹੋ ਗਿਆ?
ਲੀੜੇ ਹਿਲਦੀ ਆ,
ਕੀ ਹਿਲਦੀ ਹੈ?
ਲੀੜੇ ਹਿਲਦੀ ਆ।
ਚੱਲ ਜਾਣ ਦੇ, ਬਸ ਖੜਾ ਲਾ ਰੀਲਾ, ਚੱਲ ਜਾਣ ਦੇ ਤੂੰ ਸਾਡੀ।
ਇੱਥੇ ਤੱਕ ਹੈ ਬਸ।
ਕਿੰਨਾ ਹੋ ਗਿਆ ਉਰੇ?
ਆ ਗਈ, ਆ ਗਿਆ ਥੱਲੇ।
ਥੱਲੇ ਦਾ ਗਾਰਾ ਥੱਲੇ ਰੋੜੀ ਬਜਰੀ।
ਕਿੰਨਾ ਹੋ ਗਿਆ?
ਉਹ ਆ ਗਈ।
ਉੱਪਰ ਚੱਕੀ, ਉੱਪਰ ਚੱਕ।
ਚੱਕ।
ਬਸ ਬਸ ਬਸ।
ਲੱਗ ਗਿਆ, ਥੱਲੇ ਲੱਗ ਗਿਆ ਦੀ। ਥ- ਥੱਲੇ ਲੱਗ ਗਿਆ ਦੀ ਇੱਕ ਸੌ ਸੱਠ ਤੇ।
ਖੜ ਜਾ ਹੌਲੀ ਹੌਲੀ। ਉੱਪਰ ਚੱਕ, ਉੱਪਰ ਚੱਕੀ ਮਾੜਾ ਜਿਹਾ। ਇੱਕ ਸੌ ਸੱਠ ਤੱਕ ਹੀ ਬਿੱਲ ਹੈ। ਖੜਾ ਲਾ ਉਰੇ, ਇੱਕ ਮਿੰਟ ਖੜ ਜਾ। ਥੱਲੇ ਕਰ ਹੌਲੀ ਹੌਲੀ। ਇੱਕ ਸੌ ਸੱਠ ਤੱਕ ਹੀ।
ਚੱਕੀ ਵੀਰੇ ਤਾਂ ਤੋਂ ਮਾਲ ਲਾਈ ਜੋ ਟੁੱਟਿਆ ਹੋਇਆ ਉਹਦਾ ਸਾਲਾ ਹੁਣ ਵੀ ਹੁਣ ਵੀ ਨਿਕਲਦਾ ਉੱਥੋਂ ਧੂੰਆਂ ਜਿਹਾ।
ਉੱਪਰ ਕਰ। ਪੂਰਾ ਇਹ ਤਾਂ ਜਮਾਂ ਕੰਚ ਵਾਂਗੂ ਸਾਫ਼ ਹੋ ਜਾਂਦਾ, ਜਿਵੇਂ ਆਪਾਂ ਨੂੰ ਬਾਹਰ ਦਾ ਉਵੇਂ ਦਿੰਦਾ ਜੀ। ਉੱਤੇ ਪਾਣੀ ਦੇ ਵਿੱਚ ਕੈਮਰਾ ਗਿਆ, ਉਹ ਜਮਾਂ ਸਾਫ਼ ਦਿੰਦਾ ਸੀਗਾ। ਹੁਣ ਜਿੱਥੋਂ ਮਿੱਟੀ ਨਿਕਲਣ ਲੱਗ ਗਈ, ਉੱਥੇ ਇੱਕੋ ਲੱਗਦੀ ਉੱਥੇ ਗੰਦਲਾ ਹੋ ਗਿਆ।
ਕੈਮਰਾ ਕਰ ਲਈ।
ਹਾਂ, ਕੱਢ, ਉੱਪਰ ਕਰ ਲੈ।
ਉੱਪਰ ਨੂੰ ਕਰ ਲਾ। ਫਿਲਟਰ ਚੋਂ ਤਾਂ ਨਹੀਂ ਕਿਤੋਂ?
ਫਿਲਟਰ 'ਚ ਕੁਛ ਨਹੀਂ ਹੈ ਤਾਂ ਜ਼ਿਆਦਾ ਗੱਲ ਚੱਲ ਵਾਲੀ ਹੋ ਗਈ ਇਹ 'ਚ। ਹਾਲੇ ਤਾਂ ਉੱਤੇ ਹੀ ਇੱਕ ਸੌ ਸੱਤ ਦੀ ਸੋ ਹੋ ਰਿਹਾ ਬਸ, ਕੱਲਾ ਟੁੱਟਿਆ ਹੋਇਆ। ਉਹਨੇ ਸਾਰੇ ਬੋਰ ਦੀ ਘਸਮਾਨ ਪਾ ਰੱਖਿਆ ਇਕੱਲੇ ਨੇ।
ਉੱਥੋਂ ਪੱਕੇ ਵਾਲੇ ਨੇ।
ਹਾਂ ਜੀ।
ਉਹ ਪਾਣੀ ਚ ਹੋਊਗਾ ਫਿਰ ਉੱਥੋਂ ਪਚਾਨਵੇਂ।
ਪਾਣੀ ਚ ਹੈ ਜੀ ਉਹ। ਕਰੀ ਉੱਪਰ ਆ ਇੱਕ ਸੌ ਸੱਤ ਤੇ। ਵਿਹਲਾ ਵੀ ਕਰਨਾ ਪਊਗਾ ਜੀ, ਬੁੱਕੀਆਂ ਲਾ ਕੇ ਥੱਲੇ ਭਰਿਆ ਹੋਇਆ ਬੋਰਾ। ਮਿੱਟੀ ਮੁੱਟੀ ਡਿੱਗ ਗਈ ਇਹਦੇ ਵਿੱਚ, ਰੇਤਾ ਰੂਤਾ।
ਉਹਦਾ ਕਰ ਲਾਂਗੇ ਵੀਰੇ।
ਹੂੰ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਾ ਹੈਗਾ ਤੇ ਹੁਣ ਆਪਾਂ ਆਪਣੀ ਕਰਦੇ ਹਾਂ ਤਾਰ ਤੂਰ ਇਕੱਠੀ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਵੀ ਕੀ ਡਿਟੇਲ ਆ ਬੋਰ ਦੀ। ਹਾਂ, ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸ਼ਿਕਾਈ।
ਅਸੀਂ ਪਿੰਡ ਪਹੁੰਚੇ ਜੀ ਰਾਣੋ ਖੁਰਦ ਜੀ, ਰੋਣੋ ਖੁਰਦ ਜੀ, ਤੇ ਜ਼ਿਲ੍ਹਾ ਹੈ ਲੁਧਿਆਣਾ ਜੀ।
ਹਾਂਜੀ। ਹਾਂਜੀ।
ਤੇ ਬੋਰ ਮਾਰਦਾ ਤੀ ਰੇਤਾ ਇੱਥੇ, ਦੋ ਸੌ ਫੁੱਟ ਵਾਲਾ ਬੋਰ ਸੀਗਾ ਤੇ ਪਿਛਲੇ ਕਈ ਦਿਨਾਂ ਤੋਂ ਰੇਤਾ ਮਾਰ ਰਿਹਾ ਸੀ।
ਠੀਕ।
ਉਹ ਤੋਂ ਬਾਅਦ ਇਹ ਮਿਸਤਰੀ ਜੀ ਨੇ ਮੰਨ ਲਓ ਕਿਹਾ ਸੀ ਮੋਟਰ ਕਢਾ ਕੇ ਦੇਖ ਲਓ ਤੁਸੀਂ।
ਹਾਂਜੀ।
ਇਹ ਉਰੇ ਦੇ ਮਿਸਤਰੀ ਨੇ ਆਪਣੇ, ਜਿਹੜੇ ਉਰੇ ਮੋਟਰਾਂ ਦਾ ਕੰਮ ਕਰਦੇ ਨੇ ਜੀ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਅਸੀਂ ਪਹੁੰਚੇ ਤੀ ਉਰੇ ਜੀ, ਤੇ ਅੱਜ ਅਸੀਂ ਕੈਮਰਾ ਲਾ ਕੇ ਦੇਖਿਆ ਜੀ, ਇਹ ਇੱਕ ਸੌ ਸੱਤ ਫੁੱਟ ਤੋਂ ਟੁੱਟਿਆ ਹੋਇਆ ਜੀ ਇਹ ਬੋਰ।
ਠੀਕ ਹੈ ਜੀ।
ਤੇ ਉੱਥੋਂ ਮੰਨ ਲਓ ਬਸ ਪਾਣੀ ਪਾਏ ਤੀ ਇਹਦੇ ਵਿੱਚ, ਉਹ ਤੋਂ ਬਾਅਦ ਮੰਨ ਲਓ ਪੂਰਾ ਰੇਤਾ ਨਿਕਲ ਗਿਆ। ਬਾਅਦ ਆਪਾਂ ਇਹਦੇ ਪੱਚ ਲਾਵਾਂਗੇ ਜੀ।
ਠੀਕ ਹੈ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਜੀ।
ਠੀਕ।
ਸਾਡਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ।
ਤੇ ਬਾਕੀ ਹੋਰ ਕੋਈ ਜਿਵੇਂ ਕੋਈ ਬੋਰ ਦੇ ਸੰਬੰਧ 'ਚ ਕੋਈ ਰਾਣੋ ਦੇ ਤੇ ਪਿੰਡ ਦੇ ਨੇੜੇ ਤੇ ਲਾਗੇ ਸਾਗੇ ਜੋ ਵੀ ਕੋਈ ਕੰਮ ਕਰਾਉਣਾ ਹੋਵੇ ਤਾਂ ਮਿਸਤਰੀ ਨਾਲ ਕਨੈਕਟ ਕਰ ਸਕਦਾ।
ਨੰਬਰ ਬੋਲ ਦਿਓ ਮਿਸਤਰੀ ਆਪਦਾ ਤੁਸੀਂ।
ਤੁਹਾਡਾ ਨੰਬਰ ਬੋਲੋ।
ਚੁਰਾਨਵੇਂ ਇੱਕ ਸੌ ਸੱਤਰ ਚੁਰਾਨਵੇਂ ਇੱਕ ਸੌ ਸੱਤਰ ਤਰਾਨਵੇਂ ਪੰਜ ਸੌ ਉਨੱਤੀ।
ਕਿੰਨਾ ਜੀ? ਹਾਂਜੀ। ਠੀਕ ਹੈ ਜੀ। ਨਾਮ ਜੀ ਤੁਹਾਡਾ ਜੀ?
ਰਮੇਸ਼।
ਠੀਕ ਹੈ ਜੀ।
ਮਿਸਤਰੀ ਜੀ ਮੋਟਰ ਕੰਮ ਕਰਦੇ ਨੇ ਜੀ।
ਵਟਸਐਪ ਦਾ ਨਾਮ।
ਠੀਕ, ਓਕੇ।
ਓਕੇ।